ਸਾਡੀ ਬਾਦਲਾ ਨੇ ਰੋਲਤੀ ਜੁਬਾਨੀ ਉਹ ਮੋਦੀ ਤਾਂ ਵੜਾਪਾ ਰੋਲਦਾ ਤੁਹਾਡੇ ਚੈਨਲ ਵਾਲੇ ਪੁੱਛਦੇ ਨੇ ਵੀ ਤੁਸੀਂ ਉਹ ਬਿੱਲ ਪੜੇ ਸੀਗੇ ਉਹ ਅਸੀਂ ਕਿਹਾ ਅਸੀਂ ਬਿੱਲ ਕੀ ਪੜਨੇ ਸੀ ਅਸੀਂ ਖੇਤਾਂ 'ਚ ਕੰਮ ਕਰਨ ਵਾਲੇ ਪੱਠੇ ਪਾਉਣ ਵਾਲੇ ਬਿੱਲ ਤਾਂ ਸਾਡੇ ਨੂੰ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਸਾਡੇ 500 ਦੇ ਸਰਮੋਰ ਬਣਾ ਕੇ ਅਸੀਂ ਦਿੱਲੀ ਭੇਜਿਆ ਸੀਗਾ ਬਿੱਲ ਤਾਂ ਉਹਨਾਂ ਨੇ ਪੜਨੇ ਸੀਗੇ ਜਦੋਂ ਜੇ ਉਹ ਬਾਦਲ ਸਾਹਿਬ ਦੇ ਨੂ ਰਾਣੀ ਵੀ ਸਾਡੀ ਧੀਆ ਬਰੋਬਰਾ ਉਹ ਅਸੀਂ ਵੀ ਅਕਾਲੀ ਦਰ ਨੂੰ ਬੁਲਾਉਂ ਕਰਦੇ ਆ ਜਿੰਨੀਆਂ ਕਿ ਜੇਣਾ ਬਾਦਲ ਸਾਹਿਬ ਦੀਆਂ ਕੱਟੀਆਂ ਆਪਣੇ ਇੱਕ ਘੰਟੇ ਦੀ ਵੀ ਜੇਲ ਕੱਟਨੀ ਸਾਡੀ ਸਾਡੇ ਬਜ਼ੁਰਗ ਵੀ ਗਏ ਸਾਡੇ ਭਰਾ ਵੀ ਗਏ ਅਸੀਂ ਖੁਦ ਵੀ ਗਏ ਬਾਦਲ ਸਾਹਿਬ ਲਾ ਲੋ ਇੱਕ ਘੰਟੇ ਦੀ ਵੀ ਜੇਲ ਕੱਟਨੀ ਪਰ ਦੁੱਖ ਸਾਨੂੰ ਆਪਣਾ ਦਾ ਅਫਸੋਸ ਇਹ ਆਉਂਦਾ ਵੀ ਜੇ ਉਹ ਬਿੱਲ ਪਾਸ ਹੋਏ ਸੀ ਇਹ ਰਜਾਇਨ ਨਾ ਕਰਦੇ ਸਾਡੇ ਮਨ ਤੇ ਇੱਕ ਪੈਸੇ ਦਾ ਵੀ ਗਿਲਾ ਨਹੀਂ ਸੀਗਾ ਉਹ ਇੱਕ ਵਸ ਦਾ ਤੁਸੀਂ ਬਿੱਲ ਤੇ ਪਾਸ ਕਰਾ ਰਹੇ ਹੋ ਅੱਜ ਤੁਸੀਂ ਦੇਖ ਲਿਆ ਪਬਲਿਕ ਦਾ ਪੰਜਾਬ ਦਾ ਵਿਰੋਧ ਆ ਅੱਜ ਤੁਸੀਂ ਕਹਿ ਰਹੇ ਹੋ ਨਹੀਂ ਜੀ ਬਿਲਕੁਲ ਗਲਤ ਨੇ ਸਾਨੂੰ ਸਾਡੇ ਦੁਸ਼ਮਣ ਤੇ ਤਾਂ ਕੋਈ ਗਿਣਾ ਹੀ ਨਹੀਂ ਬੇਟੇ ਪਿੱਛੋੜ ਕਰਦੇ ਮੂਹਰੋ ਕਰਦੇ ਜਿੱਦੋਂ ਉਹ ਸਾਨੂੰ ਸਾਡੇ ਆਪਣੇ ਦੇ ਗਿਲਾ ਜੀਣਾ ਪਿੱਛੇ ਜੀਣਾ ਘਟਦੇ ਰਹੇ ਅਸੀਂ ਆਪਣੇ ਪਰਸ ਦੇ ਸਿਰ ਮੋਰ ਸਮਝਦੇ ਰਹੇ ਅਸੀਂ ਦਿੱਲੀ ਚ ਬਣਾਏ ਮੰਤਰੀਆਂ ਦੇ ਅਹੁਦੇ ਦਵਾਏ ਉਹ ਪਹਿਲਾਂ ਹਸਾਇਨ ਕਰਦੇ ਨੇ ਜੇ ਉਹ ਹਸਾਇਨ ਨਾ ਕਰਦੇ ਤਾਂ ਸਾਡੇ ਮਨ ਚ ਬਹੁਤ ਵੱਡਾ ਸਤਕਾਰ ਸੀ ਹੁਣ ਜਦੋਂ ਪੰਜਾਬ ਦੇਖਿਆ ਪਬਲਿਕ ਬਦਲ ਗਈ ਤੇ ਹੁਣ ਆਪ ਵੀ ਬਦਲ ਗਏ ਸੋਣ ਦੂਸਰੇ ਬੰਦੇ ਨੇ ਹੋ ਗਏ ਕਿ ਚਲੋ ਕੋਈ ਗੱਲ ਨਹੀਂ ਅੱਗੇ ਬੇਟੇ ਮਾਨ ਹੁੰਦਾ ਸੀ ਲਿਲੀ ਪੱਗ ਬੰਨੀ ਦਾ ਵੀ ਅਕਾਲੀ ਖੜਾ ਇੱਕ ਵੀ ਹਾਂ ਕੋਈ ਸੂਰਮਾ ਖੜਾ ਅੱਜ ਸਾਨੂੰ ਸ਼ਰਮ ਆਉਂਦੀ ਆ ਅਕਾਲੀ ਕਹਿੰਦਿਆਂ ਨੂੰ ਅਸੀਂ ਕਿਹੜੇ ਮੂੰਹ ਨਾਲ ਕਹੀਏ ਸਾਡੇ ਪੰਥ ਦਾ ਧਰਮ ਦਾ ਬੇਟੇ ਉਹ ਨਾਸ਼ ਕੀਤਾ ਉਹ ਨਾਸ਼ ਕੀਤਾ ਜਿਹੜੇ ਅਸੀਂ ਦੱਸਣ ਜੋਗ ਗੱਲੇ ਨਹੀਂ ਆ ਚੈਨਲ ਤੇ ਇੱਕ ਦਿਨ ਪਹਿਲਾਂ ਵੀ ਬੋਲਿਆ ਗਿਆ ਸੀ ਕਾਹਨੂੰ ਸਾਡਾ ਮੂੰਹ ਖਲਾਉਣਾ ਸਾਨੂੰ ਆਪਣਿਆਂ ਦੇ ਗਿਲਾ ਇਹ ਸਾਡੇ ਆਪਣਿਆਂ ਦੀ ਮਿਹਰਬਾਨੀਆਂ ਜਿਹੜੀ ਅਸੀਂ ਰੋੜਾਂ ਤੇ ਪਿਆਉਰੇ ਅੱਜ